Sukhanwale ਵਾਲਾ ਬਹੁਤ ਚਰਚਿਤ ਕੇਸ, ਜਿੱਥੇ ਪਤਨੀ ਵੱਲੋਂ ਆਪਣੇ ਹੀ ਪਤੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਸੀ ਪ੍ਰੇਮੀ ਦੇ ਨਾਲ ਰਲ ਕੇ। ਉਸ ਤੋਂ ਬਾਅਦ ਉਹਨੇ ਡਰਾਮਾ ਕੀਤਾ ਸੀ ਕਿ ਘਰ ਦੇ ਵਿੱਚ ਲੁਟੇਰੇ ਆਏ ਤੇ ਉਹ ਗੁਰਵਿੰਦਰ ਨੂੰ ਮੌਤ ਦੇ ਘਾਟ ਉਤਾਰ ਗਏ ਤੇ ਘਰ ਦੇ ਵਿੱਚੋਂ ਸਿਉਣਾ ਲੈ ਗਏ। ਇਸ ਨੂੰ ਫਿਲਮੀ ਦ੍ਰਿਸ਼ ਬਣਾਉਣ ਲਈ ਉਹਨੇ ਕੱਪੜੇ ਲੀੜੇ ਸੀ ਜਿਹੜੇ ਉਹ ਅਲਮਾਰੀਆਂ ਚੋਂ ਪੱਟ ਕੇ ਸਿੱਟ ਦਿੱਤੇ ਸੀ, ਪਰ ਪੁਲਿਸ ਨੇ ਪਹਿਲੀ ਨਜ਼ਰੇ ਰੁਪਿੰਦਰ ਨੂੰ ਗ੍ਰਿਫਤਾਰ ਕੀਤਾ, ਉਸ ਨੂੰ ਰਿਮਾਂਡ ਤੇ ਰੱਖਿਆ, ਵੱਡੇ ਵੱਡੇ ਖੁਲਾਸੇ ਵੀ ਹੋਏ। ਉਸ ਤੋਂ ਬਾਅਦ ਉਹਨੂੰ ਜੇਲ੍ਹ ਦੇ ਵਿੱਚ ਭੇਜ ਦਿੱਤਾ ਕਿ ਰੁਪਿੰਦਰ ਬੇਕਸੂਰ ਨਿਕਲੂਗੀ। ਇਸ ਕੇਸ ਦੇ ਨਾਲ ਜੁੜੀ ਹੋਈ ਸਭ ਤੋਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਰੁਪਿੰਦਰ ਦਾ ਹਰਕਮਲਪ੍ਰੀਤ ਸਿੰਘ ਦੇ ਨਾਲ ਇਸ ਕਦਰ ਪ੍ਰੇਮ ਸੀ ਕਿ ਜੇਲ੍ਹ ਦੇ ਵਿੱਚ ਜਾ ਕੇ ਸਾਰੇ ਸਮਾਜ ਤੋਂ ਲਾਹਨਤਾਂ ਖੱਟ ਕੇ ਸਾਰਾ ਸਮਾਜ ਰੁਪਿੰਦਰ ਦਾ ਦੁਸ਼ਮਣ ਬਣ ਗਿਆ ਸੀ। ਉਹਦੇ ਮਾਪੇ ਉਹਨੂੰ ਇਹ ਗੱਲ ਆਖ ਦਿੰਦੇ ਆ ਕਿ ਤੂੰ ਧੀ ਖਵਾਉਣ ਦੇ ਲਾਇਕ ਵੀ ਨਹੀਂ, ਪਰ ਸਿਰਫ ਆਪਣੇ ਪ੍ਰੇਮੀ ਦੇ ਸਿਰ ਤੇ ਉਹਨੂੰ ਮਾਸਾ ਜਿੰਨਾ ਵੀ ਜਿਹੜਾ ਇਸ ਚੀਜ਼ ਦੀ ਗਿਲਟੀ ਫੀਲ ਨਹੀਂ ਹੋਈ ਸੀ ਕਿ ਉਹਨੇ ਕਿੱਡਾ ਵੱਡਾ ਅਪਰਾਧ ਕੀਤਾ, ਕਿੰਨੇ ਲੋਕ ਉਹਦੇ ਉੱਤੇ ਜਿਹੜੇ ਕਟਾਸ਼ਕ ਕੱਸ ਰਹੇ ਆ, ਕਿੰਨੇ ਲੋਕ ਉਹਦੇ ਵਿਰੋਧ ਹੋ ਗਏ। ਉਹਨੂੰ ਮਾਸੇ ਜਿੰਨਾ ਵੀ ਇਸ ਕੀਤੀ ਘਟਨਾ ਦਾ ਅਫਸੋਸ ਨਹੀਂਗਾ। ਜੇਲ੍ਹ ਦੇ ਵਿੱਚ ਵੀ ਤੇ ਪੁਲਿਸ ਦੇ ਜਿਹੜੇ ਵੱਡੇ ਅਫਸਰ ਆ, ਜਿਨ੍ਹਾਂ ਨੇ ਉਹ ਤੋਂ ਪੁੱਛ ਪ੍ਰਤੀਤ ਕੀਤੀ ਆ, ਉਹ ਕਹਿੰਦੇ ਕਿ ਸਾਡੇ ਕੋਲ ਬਹੁਤ ਵੱਡੇ ਵੱਡੇ ਅਪਰਾਧੀ, ਗੈਂਗਸਟਰ, ਸਮਗਲਰ ਆਉਂਦੇ ਆ, ਪੁੱਛਗਿੱਛ ਕਰਦੇ ਆ, ਪਰ ਤੋਤੇ ਵਾਂਗ ਬੋਲਦੇ ਆ। ਇਹ ਐਡੀ ਚੰਟ, ਐਡੀ ਤੇਜ਼ ਤੇ ਐਡੇ ਵੱਡੇ ਦਿਲ ਵਾਲੀ ਆ, ਇਹਨੂੰ ਮਾਸਾ ਜਿੰਨਾ ਵੀ ਫੀਲ ਨਹੀਂ ਵੀ ਇਹ ਕਿੱਡੇ ਵੱਡੇ ਕੇਸ ਦੇ ਵਿੱਚ ਫਸ ਗਈ। ਇਹ ਇੱਕ ਗੱਲ ਦੇ ਵੀਹ ਵੀਹ ਜਵਾਬ ਦਿੰਦੀ ਸੀ। ਆਪਾਂ ਇਹ ਸਹਿਜੇ ਹੀ ਇਹ ਚੀਜ਼ ਨੂੰ ਸਮਝ ਸਕਦੇ ਹਾਂ ਕਿ ਆਮ ਕੁੜੀਆਂ ਜਿਹੜੀਆਂ ਪਿੰਡਾਂ ਦੀਆਂ ਹੋਣ, ਸ਼ਹਿਰਾਂ ਦੀਆਂ ਹੋਣ, ਜਿਨ੍ਹਾਂ ਦਾ ਵਾਹ ਵਾਸਤਾ ਪੰਜਾਬ ਦੇ ਨਾਲ ਆ, ਉੱਦਾਂ ਤਾਂ ਸਾਰੇ ਦੁਨੀਆ ਦੇ ਵਿੱਚ ਹੀ ਇਹ ਸਮਝਿਆ ਜਾਂਦਾ ਕਿ ਕੁੜੀ ਦਾ, ਔਰਤ ਦਾ ਦਿਲ ਬੜਾ ਨਰਮ ਹੁੰਦਾ, ਕਿਉਂਕਿ ਇਹਨੂੰ ਜੱਗ ਜਾਨੀ ਦਾ ਜਿਹੜਾ ਉਹ ਖਿਤਾਬ ਦਿੱਤਾ ਗਿਆ, ਔਰਤ ਹੀ ਕਿਸੇ ਨੂੰ ਜਨਮ ਦੇ ਸਕਦੀ ਆ। ਇਸ ਕਰਕੇ ਪੁਰਾਣੇ ਸਮਿਆਂ ਦੇ ਵਿੱਚ ਔਰਤ ਨੂੰ ਦੇਵੀ ਦਾ ਜਿਹੜਾ ਨਾਮ ਦਿੱਤਾ ਜਾਂਦਾ ਸੀ।
ਪਰ ਰੁਪਿੰਦਰ ਵਾਲੀਆਂ ਦੈਂਤਨਾਂ ਕਰਕੇ ਔਰਤ ਸ਼ਬਦ ਵੀ ਇਹਨਾਂ ਨੇ ਬਦਨਾਮ ਕਰ ਦਿੱਤਾ। ਹੁਣ ਇਹਨਾਂ ਦੀਆਂ ਚਾਲਾਂ ਵੇਖੋ, ਜਿਹੜੇ ਬੰਦੇ ਨਾਲ ਵਿਆਹ ਕਰਵਾਏ ਨੂੰ ਤਿੰਨ ਸਾਲ ਹੋ ਗਏ ਸੀ, ਜਿਹੜਾ ਗੁਰਵਿੰਦਰ ਇਹਦੇ ਸਾਰੇ ਖਰਚੇ ਚੱਕਦਾ ਸੀ, ਜਿਹੜਾ ਗੁਰਵਿੰਦਰ ਦੇ ਸਿਰ ਤੇ ਉਹਦੇ ਪੈਸੇ ਕਰਕੇ ਵੱਡੀਆਂ ਗੱਡੀਆਂ ਝੂਟਦੀ ਸੀ, ਮਹਿੰਗੇ ਬਸਤਰ ਪਾਉਂਦੀ ਸੀ, ਮਹਿੰਗੇ ਰੈਸਟੋਰੈਂਟਾਂ ਦੇ ਵਿੱਚ ਖਾਣੇ ਖਾਂਦੀ ਸੀ, ਉਹਨੇ ਪੂਰੀ ਖੁੱਲ੍ਹ ਦਿੱਤੀ ਹੋਈ ਸੀ, ਰੀਲਾਂ ਬਣਾਉਂਦੀ ਸੀ, ਪੰਦਰਾਂ ਸੋਲਾਂ ਲੱਖ ਲਾ ਕੇ ਬੁਟੀਕ ਖੋਲਤਾ ਸੀ, ਉਸ ਬੰਦੇ ਦੀ ਤਾਂ ਬਣ ਗਈ ਵੈਰਨ, ਜਿਹੜਾ ਮਹਿਜ ਪੰਜ ਮਹੀਨੇ ਪਹਿਲਾਂ ਇਹਦੀ ਜ਼ਿੰਦਗੀ ਦੇ ਵਿੱਚ ਆਇਆ, ਉਹ ਇਹਦਾ ਹੋ ਗਿਆ ਸਭ ਕੁਝ। ਇਹਨੂੰ ਇੰਨੀ ਵੀ ਸ਼ਰਮ ਨਹੀਂ, ਵਿਆਹੀ ਹੋਣ ਦੇ ਬਾਵਜੂਦ ਨਜਾਇਜ਼ ਰਿਸ਼ਤਾ ਰੱਖਿਆ। ਚਲੋ ਵਿਆਹ ਤੋਂ ਪਹਿਲਾਂ ਕਿਸੇ ਦੇ ਨਾਲ ਕੋਈ ਰਿਸ਼ਤਾ ਬਣਦਾ ਉਹ ਮੰਨਿਆ ਜਾ ਸਕਦਾ, ਪਰ ਵਿਆਹ ਤੋਂ ਬਾਅਦ ਰਿਸ਼ਤਾ ਰੱਖਣਾ ਕਿੱਡਾ ਘਿਨਾਉਣਾ ਕੰਮ ਆ। ਇਹਨੂੰ ਇਹਨੇ ਉਹ ਰੱਖਿਆ, ਉਸਦੇ ਨਾਲ ਨਾਲ ਜਿਹਦੇ ਪੈਸੇ ਤੇ ਐਸ਼ ਕਰਦੀ ਸੀ ਉਸੇ ਤੋਂ ਤਲ ਤਲਾਕ ਲੈ ਲੈਂਦੀ, ਉਸੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਕਿਹਦੇ ਸਿਰ ਤੇ? ਆਪਣੇ ਪ੍ਰੇਮੀ ਹਰਕਮਲਪ੍ਰੀਤ ਸਿੰਘ ਦੇ ਸਿਰ ਤੇ। ਤੇ ਹੁਣ ਜਿਹੜੀ ਰੁਪਿੰਦਰ ਆ ਉਸ ਪ੍ਰੇਮੀ ਦੀ ਵੀ ਨਹੀਂ ਰਹੀ, ਕਿਉਂਕਿ ਇਹੋ ਜਿਹੀਆਂ ਸਿਰਫ ਤੁਹਾਡੇ ਨਾਲ ਓਨਾ ਚਿਰ ਹੁੰਦੀਆਂ ਜਿੰਨਾ ਚਿਰ ਤੁਹਾਡੀ ਇਹਨਾਂ ਨੂੰ ਲੋੜ ਹੁੰਦੀ ਆ। ਇਹ ਭਾਂਡਾ ਖਾਲੀ ਕੀਤਾ ਨਹੀਂ ਤੇ ਅਗਲਾ ਬੂਹਾ ਮੱਲਿਆ ਨਹੀਂ, ਇਹ ਕਹਾਵਤ ਸੱਚ ਹੁੰਦੀ ਹੈ ਇਹੋ ਜਿਹੀਆਂ ਵਾਸਤੇ। ਪ੍ਰੇਮੀ ਹਰਕਮਲਪ੍ਰੀਤ ਸਿੰਘ ਬੱਲੂਆਣੇ ਵਾਲਾ ਜਿਹੜਾ ਮੁੰਡਾ, ਉਹਨੂੰ ਵੀ ਅਸੀਂ ਨਿਰਦੋਸ਼ ਨਹੀਂ ਕਹਿੰਦੇ, ਕਿਉਂਕਿ ਉਹ ਵੀ ਇੱਕ ਘਿਨਾਉਣੇ ਕੰਮ ਦੇ ਵਿੱਚ ਕਿਸੇ ਦਾ ਬੇਗੁਨਾਹ ਪੁੱਤ ਮਾਰਨ ਦੇ ਵਿੱਚ ਪੂਰਾ ਜ਼ਿੰਮੇਵਾਰ ਆ। ਪਰ ਇਹ ਘਟੀਆ ਔਰਤ ਹੁਣ ਸਾਰਾ ਬਲੇਮ ਬੱਲੂਆਣੇ ਵਾਲੇ ਤੇ ਦੇ ਕੇ ਉਹ ਹਰਕਮਲਪ੍ਰੀਤ ਸਿੰਘ ਜਿਹਦਾ ਸਿਰ ਫਿਰਿਆ ਸੀ, ਵਿਆਹੀ ਵਰੀ ਪਿੱਛੇ ਬਠਿੰਡੇ ਤੋਂ ਚੱਲ ਕੇ ਸੁੱਖਣ ਵਾਲੇ ਪਿੰਡ ਪਹੁੰਚਿਆ ਸੀ। ਹੁਣ ਇਹ ਰੁਪਿੰਦਰ ਦੀ ਚਾਲ ਆ ਵੀ ਸਾਰਾ ਕੇਸ ਉਹਦੇ ਤੇ ਫਿੱਟ ਕਰਦੇ ਆ ਤੇ ਆਪ ਬਾਹਰ ਜਾ ਕੇ ਕੋਈ ਹੋਰ ਰਾਹ ਮੱਲਾਂ।
ਤੁਸੀਂ ਵੇਖੋ, ਪਹਿਲਾਂ ਪੰਜ ਮਹੀਨਿਆਂ ਦੇ ਰਿਲੇਸ਼ਨ ਪਿੱਛੇ ਇੱਕ ਘਰ ਬਰਬਾਦ ਕਰ ਦਿੱਤਾ ਕੁਲਦੀਪ ਸਿੰਘ ਦਾ, ਜਿਹਦਾ ਇਕਲੌਤਾ ਪੁੱਤਰ ਸੀ, ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ। ਕੁਲਦੀਪ ਸਿੰਘ ਦਾ ਸਾਰਾ ਸੰਸਾਰ ਸੁੰਨਾ ਕਰ ਦਿੱਤਾ, ਉਹਦੀ ਜ਼ਿੰਦਗੀ ਦੇ ਵਿੱਚ ਹਨੇਰਾ ਭਰ ਦਿੱਤਾ। ਤੇ ਹੁਣ ਇਹ ਘਟੀਆ ਔਰਤ ਆਪਦੇ ਆਪ ਨੂੰ ਬੇਗੁਨਾਹ ਸਾਬਤ ਕਰਨ ਦੇ ਲਈ ਇਹ ਘਾੜਤਾਂ ਘੜਦੀ ਪਈ ਹੈ ਕਿ ਮੈਂ ਤਾਂ ਕੁਝ ਕੀਤਾ ਹੀ ਨਹੀਂ, ਸਾਰਾ ਕੁਝ ਕੀਤਾ ਹੀ ਹਰਕਮਲਪ੍ਰੀਤ ਸਿੰਘ ਤੇ ਉਹਦੇ ਦੋਸਤ ਵਿਸ਼ਵਜੀਤ ਸਿੰਘ ਵਿਸ਼ੂ ਨੇ ਆ। ਉਹਨਾਂ ਨੂੰ ਫਸਾ ਕੇ ਮਾਂ ਦੀ ਧੀ ਆਪ ਬੇਗੁਨਾਹ ਸਾਬਤ ਹੋਣ ਦੀਆਂ ਚਾਲਾਂ ਚੱਲ ਰਹੀ ਆ। ਪਰ ਕੁਲਦੀਪ ਸਿੰਘ ਦਾ ਵੀ ਕਹਿਣਾ ਕਿ ਮੇਰਾ ਪੁੱਤ ਮਾਰ ਕੇ ਖੁੱਲੀ ਤੂੰ ਵੀ ਨਹੀਂ ਘੁੰਮਦੀ। ਉਹ ਕਹਿੰਦਾ ਮੇਰੀ ਜਾਇਦਾਦ ਜਿੰਨੀ ਹੈ ਮੇਰੀ ਹੁਣ ਉਹ ਕਿਸ ਕੰਮ, ਮੈਨੂੰ ਭਾਵੇਂ ਸਾਰੀ ਤਰੀਕਾਂ ਕਚਹਿਰੀਆਂ ਤੇ ਲਾਉਣੀ ਪਵੇ, ਇਹਦੀ ਸਾਰੀ ਜ਼ਿੰਦਗੀ ਮੈਂ ਜੇਲ੍ਹ 'ਚ ਕਟਾਉਣੀ ਆ। ਜੇਕਰ ਤੁਸੀਂ ਵੀ ਸਹਿਮਤ ਆ ਕਿ ਵਿੱਚ ਨੂੜ ਕੇ ਰੱਖਣੀ ਚਾਹੀਦੀ ਆ ਤੇ ਆਪਣਾ ਕਮੈਂਟ ਇੱਕ ਜ਼ਰੂਰ ਸਾਂਝਾ ਕਰੋ ਤਾਂ ਕਿ ਗੁਰਵਿੰਦਰ ਸਿੰਘ ਨੂੰ ਇਨਸਾਫ ਦਵਾਇਆ ਜਾ ਸਕੇ।